ਪੰਜਾਬੀ ਯੂਨਿਵਰਸਿਟੀ Patiala ਦੇ ਵਿੱਚ ਚੱਲ ਰਿਹਾ ਵਿਦਿਆਰਥੀ ਧਰਨਾ ਖਤਮ ਕਰ ਦਿੱਤਾ ਗਿਆ ਹੈ। ਇਹਨਾਂ ਵਿਦਿਆਰਥੀਆਂ ਦੀ ਮੰਗਾਂ ਨੂੰ ਮੰਨ ਲਿਆ ਗਿਆ ਹੈ। ਤਿੰਨ ਅਧਿਕਾਰੀਆਂ ਨੂੰ 15 ਦਿਨਾਂ ਦੀ ਛੁੱਟੀ ਤੇ ਭੇਜਿਆ ਗਿਆ ਹੈ। ਉਸ ਦੇ ਨਾਲ ਹੀ ਜੋ ਗਲਤ ਪਰਚੇ ਦਰਜ ਕੀਤੇ ਗਏ ਸਨ ਵਿਦਿਆਰਥੀਆਂ ਦੇ ਖਿਲਾਫ, ਉਹ ਵੀ ਵਾਪਸ ਲੈ ਲਏ ਗਏ ਨੇ। ਦਰਅਸਲ ਫੀਸਾਂ ਦੇ ਵਿੱਚ ਹੋਏ ਵਾਧੇ ਨੂੰ ਲੈ ਕੇ ਇਸ ਧਰਨੇ ਦੀ ਸ਼ੁਰੂਆਤ ਕੀਤੀ ਗਈ ਸੀ। ਪੰਜਾਬੀ ਯੂਨੀਵਰਸਿਟੀ Patiala ਨੇ ਫੀਸਾਂ ਦੇ ਵਿੱਚ ਵਾਧਾ ਕੀਤਾ ਸੀ, ਜਿਸ ਨੂੰ ਲੈ ਕੇ ਇਹਨਾਂ ਵਿਦਿਆਰਥੀਆਂ ਨੇ ਧਰਨਾ ਦਿੱਤਾ ਸੀ। ABP ਸਾਂਝਾ ਪੱਤਰਕਾਰ ਰਵਿੰਦਰ ਸਿੰਘ ਮੇਰੇ ਨਾਲ ਫੋਨ ਲਾਈਨ ਜ਼ਰੀਏ ਜੁੜੇ ਹੋਏ ਨੇ। ਰਵਿੰਦਰ, ਕਿੰਨੇ ਕੁ ਵਿਦਿਆਰਥੀਆਂ ਖਿਲਾਫ ਇਹ ਪਰਚੇ ਦਰਜ ਹੋਏ ਸਨ ਅਤੇ ਕੀ ਸਾਰੇ ਪਰਚੇ ਵਾਪਸ ਲਏ ਗਏ ਨੇ?
ਅਮਨਜੋਤੀ, ਇਹ ਲਗਭਗ ਵੀਰਵਾਰ ਤੋਂ ਇਹ ਧਰਨਾ ਚੱਲ ਰਿਹਾ ਸੀ। ਉਸ ਤੋਂ ਬਾਅਦ 4 ਦਿਨਾਂ ਬਾਅਦ ਇਹ ਧਰਨਾ ਸਮਾਪਤ ਕਰ ਦਿੱਤਾ ਗਿਆ। ਇਹਨਾਂ ਦੀ ਅੱਜ ਚੌਥੇ ਦਿਨ ਧਰਨੇ ਦੀ ਸਮਾਪਤੀ ਤੋਂ ਬਾਅਦ ਇਹਨਾਂ ਦੀਆਂ ਮੰਗਾਂ ਸਨ ਕਿ ਜੋ 160 ਵਿਦਿਆਰਥੀ, ਕਰੀਬ 160 ਵਿਦਿਆਰਥੀ ਸਨ ਜਿਨ੍ਹਾਂ ਤੇ ਪਰਚੇ ਦਰਜ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ 26 ਅਜਿਹੇ ਪਹਿਚਾਣਯੋਗ ਵਿਦਿਆਰਥੀ ਸਨ। ਇਹਨਾਂ 160 ਵਿਦਿਆਰਥੀਆਂ ਤੇ ਪਰਚੇ ਸਨ, ਇਹਨਾਂ ਦੀ ਮੰਗਾਂ ਸਨ ਕਿ ਇਹਨਾਂ ਤੇ ਖਾਰਜ ਕੀਤਾ ਜਾਵੇ ਇਹਨਾਂ ਪਰਚਿਆਂ ਨੂੰ। ਉਸ ਤੋਂ ਬਾਅਦ ਇਹਨਾਂ ਦੀ ਦੂਸਰੀ ਮੰਗ ਸੀ ਜੋ ਸਿਕਿਉਰਿਟੀ ਇੰਚਾਰਜ ਗੁਰਤੇਜ ਸਿੰਘ ਅਤੇ ਡੀਨ ਅਕਾਦਮਿਕ ਕੁਲਬੀਰ ਸਿੰਘ ਅਤੇ ਪ੍ਰੋਵੋਸਟ ਨਿਸ਼ਾਨ ਸਿੰਘ, ਜੋ ਤਿੰਨੇ ਇਹ ਅਧਿਕਾਰੀ ਆ, ਇਹਨਾਂ ਨੂੰ ਛੁੱਟੀ ਤੇ ਭੇਜਣ ਦੀ ਇਹਨਾਂ ਦੀ ਮੰਗ ਸੀ, ਕਿਉਂਕਿ ਇਹਨਾਂ ਤੇ ਆਰੋਪ ਸਨ ਕਿ ਇਹਨਾਂ ਦੀ ਮਿਲੀ ਭਗਤ ਨਾਲ ਪੁਲਿਸ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਈ ਅਤੇ ਇਹਨਾਂ ਵਿਦਿਆਰਥੀਆਂ ਤੇ ਜੋ ਵੀਰਵਾਰ ਨੂੰ ਵਿਦਿਆਰਥੀ ਬੈਠੇ ਸਨ, ਉਹਨਾਂ ਤੇ ਲਾਠੀ ਚਾਰਜ ਇਹਨਾਂ ਦੀ ਮਿਲੀ ਭਗਤ ਕਰਕੇ ਹੀ ਹੋਇਆ ਸੀ। ਤੋਂ ਇਹਨਾਂ ਤਿੰਨਾਂ ਅਧਿਕਾਰੀਆਂ ਨੂੰ 15 ਦਿਨਾਂ ਦੀ ਛੁੱਟੀ ਤੇ ਭੇਜ ਦਿੱਤਾ ਗਿਆ।